ਇੱਕ ਕੁੜੀ, 23 ਸਾਲਾਂ ਦੀ ਕੁੜੀ, ਕਾਂਗਰਸ ਦੇ ਵਿੱਚ ਐਕਟਿਵ ਸੀ ਤੇ ਸੂਟਕੇਸ ਦੇ ਵਿੱਚ ਉਹਦੀ ਲਾਸ਼ ਮਿਲੀ ਰੋਹਤਕ ਦੇ ਕੋਲੋਂ, ਹਨਾ। ਨਾਮ Himani Narwal ਉਹਦਾ। ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਜੀ? ਪਹਿਲਾਂ ਕਹਿੰਦੇ ਕਿ ਕੁਝ ਸਾਲ ਪਹਿਲਾਂ ਉਹਦੇ ਭਰਾ ਦਾ ਕਤਲ ਹੋ ਗਿਆ ਸੀ, ਫਿਰ ਉਸ ਅਫਸੋਸ ਦੇ ਵਿੱਚ, ਉਸ ਦੁਖਾਂਤ ਦੇ ਵਿੱਚ ਉਹਦੇ ਪਿਓ ਨੇ ਵੀ ਆਤਮ ਹੱਤਿਆ ਕਰ ਲਈ, ਹੁਣ ਕੁੜੀ ਦਾ ਕਤਲ ਹੋ ਗਿਆ।
ਦੇਖੋ, ਉਹਦੇ ਵਿੱਚ ਜਿਹੜਾ ਮੁਲਜ਼ਮ ਹੈ ਉਹ ਤਾਂ ਫੜਿਆ ਗਿਆ,
ਹੂੰ
ਪਰ ਉਸਨੇ ਇੱਕ ਕਹਾਣੀ ਹੋਰ ਬਿਆਨ ਕੀਤੀ ਹੈ ਕਿ ਜਿਹੜੀ ਇਹ ਲੜਕੀ ਸੀਗੀ ਉਹਦੇ ਨਾਲ ਸੰਪਰਕ 'ਚ ਸੀਗੀ ਕਿ ਇਹ ਉਹਨੂੰ ਬਲੈਕਮੇਲ ਕਰ ਰਹੀ ਸੀਗੀ ਤੇ ਉਹ ਤੰਗ ਆਇਆ ਪਿਆ ਸੀਗਾ।
ਹੂੰ ਜੀ ਹੂੰ
ਹੁਣ ਰਿਸ਼ਤਿਆਂ ਦਾ ਤਾਣਾ ਬਾਣਾ ਹੀ ਕੁਝ, ਜਿਹੜੀਆਂ ਗੱਲਾਂ ਆਪਾਂ ਕਰ ਰਹੇ ਹਾਂ, ਕੁਝ ਐਸਾ ਐਸਾ।
ਹੂੰ ਜੀ।
ਹੁਣ ਕਤਲ ਕਰਨ ਵਾਲਾ ਜਿਹੜਾ ਹੈ, ਕਤਲ ਕਰਨ ਉਪਰੰਤ ਜੇ ਮੰਨ ਰਿਹਾ ਹੈ ਕਿ ਮੈਂ ਅਜਿਹਾ ਕੀਤਾ ਹੈ, ਤਾਂ ਫਿਰ ਉਹ ਜੇ ਕਾਰਨ ਦੱਸ ਰਿਹਾ ਹੈ ਤਾਂ ਫਿਰ ਕਾਰਨ ਵੀ ਕਿਤੇ ਨਾ ਕਿਤੇ ਕਾਬਲੇ ਇਤਬਾਰ ਹੈ।
ਹੂੰ ਜੀ ਵੇਖਣਾ ਚਾਹੀਦਾ ਹੈ, ਬਿਲਕੁਲ।
100% ਤੇ ਨਹੀਂ, ਪਰ ਮੁੱਢਲੇ ਤੌਰ ਤੇ ਇਹਨਾਂ ਚੀਜ਼ਾਂ ਤੇ ਗੌਰ ਤੇ ਕੀਤਾ ਜਾ ਸਕਦਾ ਹੈ ਨਾ ਕਿ ਭਾਈ, ਕਿਉਂਕਿ ਅੱਗੇ ਇਹ ਘਟਨਾਵਾਂ ਵਾਪਰੀਆਂ ਨੇ ਜੀ।
ਹੂੰ ਜੀ ਜੀ ਹੂੰ
ਕੋਈ ਮਾਰ ਦਿੰਦਾ, ਕੋਈ ਮਰ ਜਾਂਦਾ ਹੈ।
ਹੂੰ
ਇਹਨਾਂ ਚੀਜ਼ਾਂ ਤੋਂ ਦੁਖੀ ਕਿੰਨੀਆਂ ਖੁਦਕੁਸ਼ੀਆਂ ਵੀ ਹੋਈਆਂ ਨੇ ਸਰ,
ਹੂੰ
ਕਿੰਨੀਆਂ ਖੁਦਕੁਸ਼ੀਆਂ ਵੀ ਹੋਈਆਂ ਨੇ।
ਜੀ।
ਤਾਂ ਇਹ ਮਾਮਲਾ ਕਾਂਗਰਸ ਨਾਲ ਜੁੜੀ ਸੀ ਕਿ ਸ਼ਾਇਦ ਉਹ ਕੁੜੀ, ਉਸਦੇ ਪਰਿਵਾਰ ਨੇ ਕਾਫੀ ਕਹਿ ਲਓ ਕਿ ਜਦੋਜਹਿਦ ਕੀਤੀ ਹੈ ਨਿਆਂ ਵਾਸਤੇ, ਗ੍ਰਿਫਤਾਰੀ ਵਾਸਤੇ।
ਹੂੰ ਜੀ ਜੀ ਖਾਸ ਕਰਕੇ ਉਹ ਭਾਰਤ ਜੋੜੋ ਮੁਹਿੰਮ ਦੇ ਵਿੱਚ ਕਹਿੰਦੇ ਰਾਹੁਲ ਗਾਂਧੀ ਦੇ ਨਾਲ ਕਾਫੀ ਐਕਟਿਵ ਹੋ ਰਹੀ ਕੁੜੀ।
ਹਾਂਜੀ ਹਾਂਜੀ, ਸੋਸ਼ਲ ਮੀਡੀਆ ਤੇ ਵੀ ਕਾਫੀ ਉਹ ਦੱਸਦੇ ਕਿ ਐਕਟਿਵ ਸੀਗੀ ਉਹ ਜਿਹੜੀ ਨੇਤਾ ਸੀ ਇਹਨਾਂ ਦੀ।
ਜੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਾਲੋਂ ਨਾਲ ਹੀ ਚੱਲ ਰਹੀਆਂ ਕਿ ਉਹਦੀ ਡੈੱਡ ਬੋਡੀ ਜਿਹੜੀ ਸੀ ਉਹ ਉਹਦੇ ਹੀ ਸੂਟ ਕੇਸ ਦੇ ਵਿੱਚ ਬੰਦ ਕਰਕੇ ਸੁੱਟੀ ਗਈ ਸੀ।
ਹੂੰ ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜੇ ਕੋਈ ਮਾਰ ਕੇ ਉਹਨਾਂ ਦਾ ਸੂਟ ਕੇਸ ਵਰਤ ਰਿਹਾ ਹੈ ਤਾਂ ਨੇੜਲਾ ਹੀ ਆ ਨਾ, ਨੇੜਲਾ ਹੀ ਆ।
ਜੀ, ਨੇੜਲਾ ਹੀ ਹੈ, ਬਿਲਕੁਲ। ਹੂੰ
ਤਾਂ ਉਹ ਤੋਂ ਬਾਅਦ ਸਨਸਨੀ ਮੱਚੀ, ਫਿਰ ਮਾਮਲਾ ਤੁਹਾਨੂੰ ਪਤਾ ਹੀ ਆ ਹਾਈ ਪ੍ਰੋਫਾਈਲ ਵੀ ਬਣ ਜਾਂਦਾ, ਲੀਡਰ ਨਾਲ ਜੁੜਿਆ ਹੋਵੇ, ਪਾਰਟੀ ਨਾਲ ਜੁੜਿਆ ਹੋਵੇ।
ਹੂੰ
ਤੇ ਇਸ ਕਰਕੇ ਉਹ ਮਾਮਲਾ ਜਿਹੜਾ ਫਿਰ ਇਹਨਾਂ ਵਾਸਤੇ ਕਸੂਤਾ ਬਣਿਆ ਪਿਆ ਸੀ। ਦਬਾ ਦਬ ਫਿਰ ਇਹਨਾਂ ਨੇ ਉਹ ਬੰਦਾ ਲੱਭਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਜੀ।
ਪਰ ਉਹ ਜਿਹੜੀ ਕਹਾਣੀ ਹੁਣ ਜਿਹੜੀ ਮੀਡੀਆ 'ਚ ਆ ਰਹੀ ਆ, ਜੋ ਉਹ ਬਿਆਨ ਦਾ ਪਿਆ, ਉਹ ਕਹਿੰਦਾ ਕਿ ਮੇਰੇ ਤੋਂ ਬਹੁਤ ਪੈਸੇ ਲੈ ਚੁੱਕੀ ਸੀ, ਹੋਰ ਪੈਸਿਆਂ ਦੀ ਡਿਮਾਂਡ ਕਰਦੀ ਸੀਗੀ, ਇਸ ਕਰਕੇ ਮੈਂ ਇਹਨੂੰ ਮਾਰ ਦਿੱਤਾ।
ਹੂੰ ਹੂੰ ਜੀ। ਹੂੰ
ਹਾਲਾਂਕਿ ਮੈਂ ਕਹਿੰਦਾ ਕਿ ਬਾਈ ਜੇ ਤੈਨੂੰ ਬਲੈਕਮੇਲ ਕਰ ਰਹੀ ਸੀਗੀ ਤੇ ਇਹਦੇ ਨਾਲ ਤੇ ਤੂੰ ਸਗੋਂ ਆਪ ਵਿਰੋਧ ਕਰਦਾ ਜਾਂ ਸ਼ਿਕਾਇਤ ਕਰਦਾ, ਵੱਧ ਤੋਂ ਵੱਧ ਘਰੇ ਹੁੰਦਾ ਬੰਦੇ ਦੀ ਬਦਨਾਮੀ ਹੋਏਗੀ, ਚਲੋ ਠੀਕ ਆ, ਇੱਕ ਵੇਲੇ ਇਹ ਚੀਜ਼ਾਂ ਹੁੰਦੀਆਂ ਵੀ ਆ, ਬੰਦੇ ਨੂੰ ਨਮੋਸ਼ੀ ਝੱਲਣੀ ਪੈਂਦੀ ਆ, ਪਰ ਕਿਸੇ ਦੀ ਜਾਨ ਲੈਣ ਨਾਲੋਂ ਜਾਂ ਆਪਦੀ ਜਾਨ ਦੇਣ ਨਾਲੋਂ ਤੇ ਇਹ ਚੀਜ਼ ਜਿਹੜੀ ਹੈ ਥੋੜੀ ਕਹਿ ਲਓ ਕਿ ਮੈਂ ਮੰਨਦਾ ਕਿ ਉਹ ਫਾਇਦੇਮੰਦੀ ਹੋ ਜਾਂਦੀ, ਕਿਉਂਕਿ ਅਗਲੀ ਨੂੰ ਵੀ ਤੋਰਤਾ ਤੇ ਆਪ ਵੀ ਸਾਰੀ ਜ਼ਿੰਦਗੀ ਉਹ ਰਸਤਾ ਖੋਲਤਾ ਨਾ ਆਪਦੀ ਬਰਬਾਦੀ ਦਾ।
ਹੂੰ ਜੀ। ਹੂੰ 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 ਜੀ। ਹੂੰ ਚੰਗਾ ਹੁੰਦਾ, ਬਿਲਕੁਲ। ਖਰਾਬ ਹੋ ਗਈ ਹੈ, ਬਿਲਕੁਲ। ਜੀ ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਕਿ ਬਲੈਕਮੇਲ ਕਰਨ ਵਾਲੇ ਤੇ ਵੀ ਕਹਿੰਦੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ।
ਹਾਂਜੀ, ਉਹ ਕਹਿ ਰਿਹਾ ਮੈਂ ਬਿਲਕੁਲ ਅੰਮ੍ਰਿਤਪਾਲ ਸਿੰਘ ਜੀ ਨਾਲ ਸਹਿਮਤ ਹਾਂ ਕਿ ਬਈ ਜੇ ਉਹ ਬਲੈਕਮੇਲਿੰਗ ਕਰ ਰਹੀ ਸੀ ਤਾਂ ਉਹਦੇ ਘਰੇ ਲਾਂਭਾ ਦਿੰਦਾ, ਚਾਰ ਬੰਦੇ ਇਕੱਠੇ ਕੀਤੇ ਜਾ ਸਕਦੇ ਆ ਤੇ ਆਪਦੇ ਘਰਦਿਆਂ ਨੂੰ ਵਿਸ਼ਵਾਸ 'ਚ ਲੈ ਲਓ, ਹੋਰ ਕੀ ਆ ਕਿ ਬਈ ਮੇਰੇ ਤੋਂ ਗਲਤੀ ਹੋ ਗਈ ਆ, ਠੀਕ ਹੈ, ਮੰਨ ਲਓ ਮੈਰਿਡ ਹੈ ਬੰਦਾ ਜਾਂ ਕੁਆਰਾ ਵੀ ਆ, ਮਾਂ ਪਿਓ ਦਾ ਡਰ ਹੁੰਦਾ, ਪਤਨੀ ਦਾ ਡਰ ਹੁੰਦਾ, ਪਰ ਉਹ ਮਾਰਦੇ ਤਾਂ ਨਹੀਂ ਆ ਨਾ, ਜਾਨੋਂ ਤਾਂ ਨਹੀਂ ਨਾ ਮਾਰਨਗੇ ਤੁਹਾਨੂੰ।
ਹੂੰ। ਜੀ। ਬਿਲਕੁਲ। ਹੂੰ। ਉਹ ਹੀ ਹੁੰਦਾ। ਹੂੰ। ਜੀ। ਹੂੰ ਹੂੰ, ਜਾਨੋਂ ਨਹੀਂ ਮਾਰਦੇ।
ਠੀਕ ਆ, ਲਾਹਨਤਾਂ ਪੈ ਜਾਂਦੀਆਂ ਬੰਦੇ ਦੇ, ਲੜਾਈ ਝਗੜਾ ਜ਼ਰੂਰ ਹੁੰਦਾ, ਕਿਸੇ ਨੂੰ ਮਾਰਨ ਜਾਂ ਖੁਦ ਨੂੰ ਮਰਨ ਵੱਲ ਧੱਕ ਦੇਣ ਨਾਲੋਂ ਇਹ ਚੀਜ਼ਾਂ ਠੀਕ ਨੇ ਕਿ ਆਪਦੀ ਗਲਤੀ ਮੰਨੋ, ਪ੍ਰਵਾਨ ਕਰੋ।
ਜੀ। ਹੂੰ। ਮੰਨ ਲਓ ਤੇ ਸੁਧਾਰਨ ਦੀ ਕੋਸ਼ਿਸ਼ ਕਰੋ।
ਜਿਹੜੇ ਤੁਹਾਡੇ ਜੀ ਹੁੰਦੇ ਆ ਨਾ, ਤੁਹਾਡੇ ਪਿਆਰੇ ਹੁੰਦੇ ਆ, ਤੁਹਾਡੇ ਅਜ਼ੀਜ਼ ਹੁੰਦੇ ਆ, ਉਹ ਤੁਹਾਨੂੰ ਸਮਝ ਲੈਂਦੇ ਆ ਕਿ ਗਲਤੀ ਕਰ ਬੈਠਾ, ਹਾਂ ਗਲਤੀ ਕਰ ਬੈਠਾ ਹੈ ਤੇ ਹੁਣ ਮਾਰਨਾ ਥੋੜ੍ਹੀ ਹੈ ਨਾ।
ਜੀ। ਗੱਲ ਲਾ ਲੈਂਦੇ ਆਖਰ ਨੂੰ। ਜੀ। ਹੂੰ। ਜੀ ਮਿੰਟੂ ਜੀ, ਪਰ ਚਲੋ ਇਹਦੇ ਵਿੱਚ ਨਾ ਇੱਕ ਰਾਜਨੀਤਿਕ ਕੋਣ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਕਿਤੇ ਉਸ ਕਾਰਨ ਕਰਕੇ, ਕਿਉਂਕਿ ਉਹ ਐਕਟਿਵ ਸੀ ਤੇ ਅੱਗੇ ਆ ਰਹੀ ਸੀ ਕੁੜੀ, ਉਹ ਕਾਰਨ ਤਾਂ ਨਹੀਂ ਕਿਤੇ, ਪਰ ਇਹ ਹੁਣ ਕਹਾਣੀ ਕੋਈ ਹੋਰ ਬਣ ਗਈ।
ਦੇਖੋ, ਜੇ ਕੋਈ ਪੋਲੀਟੀਸ਼ੀਅਨ ਸੁਖਮ ਸਾਹਿਬ ਮਰੇਗਾ, ਕਤਲ ਹੋਏਗਾ, ਤਾਂ ਇੱਕ ਇਹ ਥਿਊਰੀ ਜਾਂ ਇਹ ਐਂਗਲ ਤਾਂ ਆਊਗਾ ਹੀ ਆਊਗਾ।
ਜੀ। ਸੁਭਾਵਿਕਤਾ ਹੀ ਹੈ ਇਹ, ਬਿਲਕੁਲ ਜੀ।
ਹਾਂਜੀ, ਇਹਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਹੈਗੀ ਕਿ ਬਈ ਕਿਤੇ ਰਾਜਸੀ ਦੁਸ਼ਮਣੀ ਕਰਕੇ ਤੇ ਇਦਾਂ ਨਹੀਂ ਹੋਇਆ, ਕਿਤੇ ਸਿਆਸੀ ਦੁਸ਼ਮਣੀ ਕਰਕੇ, ਕਿਉਂਕਿ ਸਿਆਸਤ ਦੇ ਵਿੱਚ, ਭਾਰਤ ਦੀ ਸਿਆਸਤ ਦੇ ਵਿੱਚ ਇੱਕ ਇਤਿਹਾਸ ਦਾ ਪੰਨਾ ਤੁਹਾਨੂੰ ਇਦਾਂ ਦਾ ਮਿਲ ਜਾਏਗਾ ਕਿ ਜਿੱਥੇ ਸਿਆਸੀ ਕਤਲ ਹੋਏ ਨੇ, ਸਮਝਦੇ ਹੋ ਨਾ, ਉਹ ਇੱਕ ਅਧਿਆਇ ਤੁਹਾਨੂੰ ਮਿਲ ਜਾਏਗਾ।
ਹੂੰ। ਹੂੰ। ਜੀ। ਹੂੰ ਹੂੰ, ਬਿਲਕੁਲ। ਉਸੇ ਕਰਕੇ ਵੀ ਲੋਕਾਂ ਦਾ ਸ਼ੱਕ ਉੱਧਰ ਜਾਂਦਾ।
ਹਾਂਜੀ, ਭਾਰਤ ਦੀ ਪੋਲਿਟੀ ਦੇ ਜੇ ਆਪਾਂ ਪੰਨੇ ਫੋਲੀਏ ਤੇ ਉੱਥੇ ਤੁਹਾਨੂੰ ਇਦਾਂ ਦੇ ਬਹੁਤ ਸਾਰੇ ਨਾਮ ਮਿਲ ਜਾਣਗੇ ਜਿੱਥੇ ਕੋਈ ਮਰਿਆ ਸਿਆਸਤਦਾਨ ਦੇ ਹੱਥੋਂ, ਸਿਆਸਤਦਾਨ ਜਾਂ ਉਸਨੇ ਮਾਰਿਆ ਜਾਂ ਮਰਵਾਇਆ
ਹੂੰ। ਜੀ। ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਮਿੱਤਰ ਕਹਿ ਰਹੇ ਨੇ ਕਿ ਹਰਿਆਣੇ ਦੇ ਵਿੱਚ ਇਹ ਘਟਨਾਵਾਂ ਬਹੁਤ ਵੱਧ ਗਈਆਂ ਨੇ, ਬਲਵੀਰ ਖਿੱਚਰ ਜੀ ਕਹਿ ਰਹੇ ਨੇ, ਜੀਬੀ ਜੀ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਨੇ ਕਹਿੰਦੇ ਸਮਾਜ ਦਾ ਜਿਹੜਾ ਤਾਣਾ ਬਾਣਾ ਉਹ ਬਹੁਤ ਖਰਾਬ ਕਰਤਾ ਹੈ। ਬਿਲਕੁਲ, ਸੋਸ਼ਲ ਮੀਡੀਆ ਦਾ ਪ੍ਰਭਾਵ ਵੀ ਆਪਾਂ ਇਸ ਤੋਂ ਵੀ ਇਹਨੂੰ ਮੁਨਕਰ ਨਹੀਂ ਹੋ ਸਕਦੇ।
ਹੈਗਾ। ਚੀਜ਼ਾਂ ਦਾ ਪ੍ਰਭਾਵ ਤੇ ਹੁੰਦਾ ਹੀ ਆ ਜੀ।
ਜੀ। ਜੀ।
ਮਾਨਸਿਕਤਾ ਜਿਹੜੀ ਹੁੰਦੀ ਹੈ, ਅੱਲ੍ਹੜ ਮਾਨਸਿਕਤਾ ਹੈ ਜਾਂ ਬਾਲ ਮਾਨਸਿਕਤਾ ਹੈ, ਉਹਨਾਂ ਤੇ ਪ੍ਰਭਾਵ ਤੇ ਪੈਂਦਾ ਹੀ ਆ।
ਹੂੰ। ਹੂੰ।
ਪਰ ਜੇ ਅਸੀਂ ਮਤਲਬ ਕਿ ਅੱਗੇ ਮੈਚੁਰ ਉਮਰ 'ਚ ਚਲੇ ਜਾਂਦੇ ਆ, ਕੋਈ ਠੀਕ ਆ, ਪ੍ਰਭਾਵ ਪੈਂਦਾ ਸਾਰਿਆਂ ਤੇ ਪੈਂਦਾ, ਪਰ ਪ੍ਰਭਾਵ ਪਵੇ ਘਾਟਾ ਨਾ ਪਵੇ ਬੰਦੇ ਨੂੰ ਕੋਈ ਬਹੁਤਾ, ਤੇ ਜੇ ਉਹ ਚਲੇ ਜਾਂਦਾ ਮੈਚੁਰ ਉਮਰ 'ਚ, ਇੱਕ ਐਸਾ ਦੌਰ ਆਪਣੇ ਆਪ ਹੀ ਆ ਜਾਂਦਾ ਬੰਦੇ ਤੇ ਕਿ ਜਿੱਥੇ ਉਹਨੂੰ ਲੱਗਦਾ ਕਿ ਯਾਰ ਇਹ ਚੀਜ਼ਾਂ ਗਲਤ ਨੇ, ਠੀਕ ਹੈ ਨਾ।
ਹੂੰ। ਹੂੰ, ਬਿਲਕੁਲ। ਹੂੰ। ਜੀ।
ਸੋ ਉਮਰ ਬਹੁਤ ਕੁਝ ਸਿਖਾ ਦਿੰਦੀ। ਮੈਂ ਕਹਿੰਦਾ ਸਾਹਿਬ, ਜ਼ਿੰਦਗੀ ਹੀ ਸਭ ਤੋਂ ਵੱਡੀ ਯੂਨੀਵਰਸਿਟੀ ਆ।
ਯੂਨੀਵਰਸਿਟੀ ਹੈ, ਬਿਲਕੁਲ।
ਇਹਦੇ ਵਿੱਚ ਬੰਦਾ ਆਪਣੇ ਆਪ ਹੀ ਫਿਰ ਸਿੱਖਦਾ ਜਾਂਦਾ ਜੇ ਸਿੱਖਣ ਵਾਲਾ ਹੈ
ਹੂੰ। ਜ਼ਿੰਦਗੀ ਕਿਆ ਹੈ ਕਿਤਾਬੋਂ ਕੋ ਹਟਾ ਕਰ ਦੇਖ, ਹੈ ਨਾ, ਕਈ ਵਾਰੀ ਨਾ।
ਤਾਂ। ਮਤਲਬ ਕਿ ਠੀਕ ਆ, ਕਿਤਾਬੀ ਗਿਆਨ ਆਪਣੀ ਜਗ੍ਹਾ ਤੇ, ਪਰ ਮੇਰਾ ਮੰਨਣਾ ਹੈ ਕਿ ਜ਼ਿੰਦਗੀ ਦਾ ਜਿਹੜਾ ਤਜਰਬਾ ਹੁੰਦਾ ਨਾ, ਬਹੁਤ ਕੁਝ ਸਿਖਾਉਂਦਾ ਤੁਹਾਨੂੰ, ਮੈਚੁਰਿਟੀ ਉਹਦੇ ਹਿਸਾਬ ਨਾਲ ਆ ਜਾਂਦੀ ਆ।
ਜੀ। ਬਿਲਕੁਲ ਜੀ, ਬਿਲਕੁਲ। ਹੂੰ।
ਪਰ ਇੱਕ ਉਮਰ ਦਾ ਐਸਾ ਫੇਜ਼ ਆ ਜਿਹਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀਆਂ।
ਹੂੰ।
ਉੱਥੋਂ ਜਿਹੜਾ ਲੰਘ ਜਾਂਦਾ ਉਹਦੀ ਜ਼ਿੰਦਗੀ ਬਣ ਜਾਂਦੀ ਆ, ਆਪਣਾ ਆਪ ਬਚਾ ਕੇ ਜਿਹੜਾ ਟੱਪ ਜਾਂਦਾ, ਤੇ ਜਿਹੜਾ ਉਹਦੇ 'ਚ ਉਲਝ ਜਾਂਦਾ ਉਹਦੀ ਜ਼ਿੰਦਗੀ ਛੱਡੋ, ਉਹਦੇ ਨਾਲ ਜੁੜੀਆਂ ਜਿਹੜੀਆਂ ਜ਼ਿੰਦਾ ਹੁੰਦੀਆਂ ਨੇ, ਜਿਹੜੇ ਜੀਅ ਹੁੰਦੇ, ਉਹਨਾਂ ਦੀਆਂ ਵੀ ਜ਼ਿੰਦਗੀਆਂ ਪ੍ਰਭਾਵਿਤ ਹੁੰਦੀਆਂ ਇਸ ਚੀਜ਼ ਨਾਲ।
ਜੀ। ਹੂੰ। ਉਹਨਾਂ ਦੀ ਵੀ ਜ਼ਿੰਦਗੀ ਉਹ ਜੀ ਬਿਲਕੁਲ, ਬੇਸ਼ੱਕ ਮਿੰਟੂ ਜੀ, ਸੱਚਮੁੱਚ। ਮਿੱਤਰ ਗੱਲ ਕਰ ਰਹੇ ਨੇ ਭਾਈ ਉਹ ਸ਼ਿਕਾਰੀਆਂ ਦੀ ਜਿਹੜੇ ਰਾਜਸਥਾਨ ਦੇ ਵਿੱਚ ਗਏ ਨੇ। ਮਿੰਟੂ ਜੀ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਲੈ ਲਈਏ ਥੋੜ੍ਹੀ ਜੀ। ਉਹ ਕਹਿੰਦੇ ਵੀ ਭਾਈ ਉਹ ਤੇ ਚੰਗੀਆਂ ਜੀਪਾਂ ਜੂਪਾਂ ਲੈ ਕੇ, ਜਿਵੇਂ ਫਿਲਮਾਂ ਦੇ ਵਿੱਚ ਹੁੰਦਾ, ਥਾਰ ਗੱਡੀ ਇੱਕ ਹੋਰ ਤੇ ਨਾਲ ਰਾਈਫਲਾਂ ਰੂਫਲਾਂ ਲੈ ਕੇ ਉਹ ਸ਼ਿਕਾਰ ਕਰਨ ਚਲੇ ਗਏ ਉੱਥੇ।
ਬਹੁਤ ਵੱਡੀ ਗਲਤੀ,
ਤੇ ਇੱਕ ਤੇ ਆਪਾਂ ਤਾਂ ਉਹ ਸਲਮਾਨ ਖਾਨ ਵਾਲਾ ਮਸਲਾ ਹੀ ਵੇਖੋ, ਕਿੱਡਾ ਵੱਡਾ ਮਸਲਾ ਹੋ ਗਿਆ ਉਹ।
ਬਹੁਤ ਵੱਡੀ ਗਲਤੀ।
ਤੇ ਇੱਧਰ ਹੁਣ ਨਾਲੇ ਉਹ ਫੜੇ ਵੀ ਗਏ, ਉਹਨਾਂ ਨੇ ਲੋਕਾਂ ਨੇ, ਪਿੰਡ ਵਾਲੇ ਲੋਕਾਂ ਨੇ ਫੜ ਲਿਆ, ਫਿਰ ਪੁਲਿਸ ਵੀ ਉੱਥੇ ਆਈ। ਕੀ ਪੂਰੀ ਕਾਰਵਾਈ, ਕਿਉਂ ਇਹਨਾਂ ਦਿਮਾਗ ਲੋਕਾਂ ਦਾ ਫਿਰ ਜਾਂਦਾ ਹੈ?
ਅਸੀਂ ਉਦੋਂ ਸ਼ਾਮ ਖੇੜੇ ਸਕੂਲ 'ਚ ਪੜ੍ਹਦੇ ਹੁੰਦੇ ਸੀ, 9ਵੀਂ ਕਿ 10ਵੀਂ 'ਚ,
ਜੀ।
ਮਾਣੀ ਖੇੜੇ ਤੋਂ ਜਿੱਥੋਂ ਬਾਈ ਗੁੱਗੂ ਆ, ਕਿਉਂਕਿ ਸਾਡੇ ਪਿੰਡ ਨੇੜੇ ਨੇੜੇ ਹੀ ਹੈ ਨਾ, ਸਾਡੀਆਂ ਦੋਨਾਂ ਦੀਆਂ ਢਾਣੀਆਂ 'ਚ ਕੋਈ ਜ਼ਿਆਦਾ ਫਰਕ ਨਹੀਂ ਹੈ, ਨੇੜੇ ਨੇੜੇ ਹੀ ਆ ਅਸੀਂ।
ਗੁੱਗੂ ਗਿੱਲ ਜੀ, ਨੇੜੇ ਨੇੜੇ ਨੇ। ਹੂੰ
ਤੇ ਹਿਸਾਬ ਲਾ ਲਓ ਉਸ ਵੇਲੇ ਇੱਕ ਇਦਾਂ ਦਾ ਸ਼ਿਕਾਰ ਕਾਂਡ ਹੋਇਆ, ਬੰਦੇ ਫਸ ਗਏ।
ਹੂੰ
ਫਿਰ ਮਤਲਬ ਕਿ ਅਸੀਂ ਉਹ ਚੀਜ਼ਾਂ ਸੁਣਦੇ ਰਹੇ ਵੀ ਜਿਹੜੀ ਉਹਨਾਂ ਨਾਲ ਹੋਈ ਉਹਨਾਂ ਸਮਿਆਂ 'ਚ, ਅੱਜ ਤੋਂ ਲਾ ਲਓ ਕਿ 35-40 ਸਾਲ, ਉਹ ਸਾਡੇ ਨੇੜੇ ਨੇੜੇ ਪਿੰਡਾਂ ਦੀ ਕਹਿ ਲਓ ਕਿ ਦੰਦ ਕਥਾ ਬਣੀ ਕਿ ਯਾਰ ਘੜੀਸ ਵਾਲੇ ਨਿਕਲ ਗਏ।
ਹੂੰ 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 ਕਿਉਂਕਿ ਭਾਵਨਾਤਮਕ ਤੌਰ ਤੇ ਜੁੜ ਜਾਂਦੀ ਹੈ ਨਾ ਇਹ ਚੀਜ਼, ਇਕੱਲੇ ਇੱਕ ਜਾਨਵਰ ਦੇ ਕਤਲ ਨਾਲ ਨਹੀਂ ਰਹਿ ਜਾਂਦੀ।
ਕਿਉਂਕਿ ਨਹੀਂ ਨਹੀਂ ਸਰ, ਆ ਸਾਡੇ ਪਿੰਡ ਤੋਂ ਉੱਤੇ ਚਲੇ ਜਾਈਏ, ਜਿੱਥੋਂ ਇਹਨਾਂ ਦਾ ਲਾਰੈਂਸ ਬਿਸ਼ਨੋਈ ਕਾ ਪਿੰਡ ਸ਼ੁਰੂ ਹੁੰਦਾ ਹੈ, ਇਹ ਸਾਡੇ ਪਿਛਲੇ ਪਾਸੇ ਨੇ ਪਿੰਡ, ਥੋੜਾ ਜਿਹਾ ਪਿੱਛੇ ਨੂੰ ਜਾਈਏ ਨਾ ਕੋਈ 10-15 ਕਿਲੋਮੀਟਰ, ਤਾਂ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਸੈਂਚੁਰੀ ਏਰੀਆ।
ਜੀ। ਹੂੰ ਜੀ। ਹੂੰ ਹੂੰ
ਤੁਸੀਂ ਇੱਥੇ ਸ਼ਿਕਾਰ ਨਹੀਂ ਖੇਡ ਸਕਦੇ, ਸ਼ਿਕਾਰ ਤੇ ਕਿਤੇ ਵੀ ਨਹੀਂ ਖੇਡ ਸਕਦੇ।
ਹਾਂਜੀ ਹਾਂਜੀ, ਬਿਲਕੁਲ ਲਿਖਿਆ ਹੋਇਆ, ਬੋਰਡ ਵੀ ਲੱਗੇ ਹੁੰਦੇ ਆ, ਬਿਲਕੁਲ।
ਆ ਸੀਤੋ ਰੋਡ ਜਦੋਂ ਜਾਂਦੇ ਆ, ਇੱਥੋਂ ਸ਼ੁਰੂ ਹੋ ਜਾਂਦੀ ਹੈ।
ਹੂੰ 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 ਜੀ।
ਤਾਂ ਮਤਲਬ ਕਿ ਜਿਹੜਾ ਫਸ ਗਿਆ ਸਰ, ਪਬਲਿਕ ਤੋਂ ਜੇ ਬਚ ਗਿਆ, ਪਹਿਲੀ ਗੱਲ ਤੇ ਪਬਲਿਕ ਹੀ ਬੜਾ ਦੇੜਦੀ ਆ।
ਹੂੰ ਹੂੰ।